Sartar news channel देख रहे सभी दर्शकों का स्वागत है। किसानों ने डेरा बाबा नानक में बीजेपी को वोट न देने के खिलाफ गांव-गांव कार मार्च निकालकर प्रचार किया और कहा कि अगर बीजेपी के कोई भी प्रतिनिधि गांव या शहर में घुसेगा तो उसका पुरजोर विरोध किया जाएगा। मजदूर यूनियन पंजाब ने जिला अध्यक्ष अवतार सिंह सिंहपुरा के नेतृत्व में हर गांव, गली और कस्बे में एक विशेष कार मार्च निकाला, जो डेरा बाबा नानक के महाराजा रंजीत सिंह चौक से शुरू होकर काहलावाली चौक स्थित भाजपा के मुख्य चुनाव कार्यालय से होकर गुजरा। कलानूर, कोटली, सूरत मल्ली, ध्यानपुर गांवों से गुजरते हुए वापस झंडी पन्नवन तक। इस मार्च में बड़ी संख्या में पहुंचे किसानों ने महाराजा रंजीत सिंह चौक और बीजेपी के मुख्य चुनाव कार्यालय के सामने खड़े होकर नारेबाजी की। इस मौके पर बातचीत के दौरान किसानों ने कहा कि केंद्र की बीजेपी सरकार ने समाज के हर वर्ग को परेशान किया है। जिस तरह से मणिपुर में ईसाई समुदाय की पत्नियों के साथ बलात्कार किया गया, गुजरात में गोधरा कांड हुआ, पादरी और उनके बच्चों को जिंदा जला दिया गया और पिछले किसान आंदोलन के दौरान लगभग सात सौ पचास किसान शहीद हो गए, जिन्हें आज तक कोई न्याय नहीं मिला। इसके चलते गांव और शहरों में भाजपा के खिलाफ शांतिपूर्ण विरोध प्रदर्शन का आह्वान किया जा रहा है कि भाजपा को वोट ना दिया जाए और अगर भाजपा का कोई भी प्रतिनिधि खड़ा हो तो उसका पूर्ण बहिष्कार किया जाए। किसानों ने कहा कि अगर भाजपा का कोई भी प्रतिनिधि गांव या शहर में घुसेगा तो उसका पुरजोर विरोध किया जाएगा। आओ देखते हैं डेरा बाबा नानक से लवप्रीत खुशीपुर से ये खास रिपोर्ट।
ਕਿਸਾਨ ਮਜ਼ਦੂਰ ਸਾਰੇ ਰਲ ਕੇ ਕਾਫਲਾ ਚੱਲਿਆ ਏ। ਇਹ ਆਪਣੇ ਹਲਕੇ ਦੇ ਲੋਕਾਂ ਨੂੰ ਯਾਦ ਕਰਾਉਣ ਵਾਸਤੇ ਚੱਲੇ ਆ ਕਿ ਇਹ ਬੀਜੇਪੀ ਬੀਜੇਪੀ ਪਾਰਟੀ ਉਹ ਪਾਰਟੀ ਆ ਜਿਹਨੇ ਕਿਸਾਨ ਵੀ ਸ਼ਹੀਦ ਕੀਤੇ, ਮਜ਼ਦੂਰ ਵੀ ਸ਼ਹੀਦ ਕੀਤੇ। ਜੇ ਧਰਮਾਂ ਦੀ ਗੱਲ ਕਰੀਏ ਤੇ ਸਾਰੇ ਧਰਮਾਂ ਦੀ ਇਹ ਪਾਰਟੀ ਜਿਹੜੀ ਦੁਸ਼ਮਣ ਆ। ਤੁਸੀਂ ਦਸ ਸਾਲ ਇਹ ਸਰਕਾਰ ਨੂੰ ਦੇਖ ਲਿਆ ਹੈ ਤੇ ਇਹੋ ਹੀ ਇਹਨਾਂ ਨੂੰ ਅਸੀਂ ਆਪਣੇ ਲੋਕਾਂ ਨੂੰ ਯਾਦ ਕਰਾਉਣ ਆਏ ਆ ਕਿ ਜਿਹੜੇ ਇਹਨਾਂ ਦੇ ਲੀਡਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਤੁਸੀਂ ਸਵਾਲ ਕਰੋ ਕਿ ਜਿਹੜੇ ਸਾਡੇ ਲੋਕ ਤੁਸੀਂ ਕਤਲ ਕੀਤੇ ਆ ਪਿਛਲੇ ਦਸ ਸਾਲ ਦੇ ਵਿੱਚ, ਜਿਹੜੇ ਸਾਡੇ ਨਾਲ ਧੱਕੇ ਕੀਤੇ ਆ, ਤੇ ਉਹਨਾਂ ਦਾ ਤੁਸੀਂ ਇਨਸਾਫ ਅਜੇ ਤੱਕ ਨਹੀਂ ਦਿੱਤਾ। ਸਾਰੀਆਂ ਕੋਰਟਾਂ ਇਹਨਾਂ ਨੇ ਕੈਪਚਰ ਕਰ ਲਈਆਂ, ਛੋਟੀਆਂ ਪਾਰਟੀਆਂ ਨੂੰ ਖਾ ਗਈ ਇਹ ਪਾਰਟੀ। ਇਸ ਕਰਕੇ ਅਸੀਂ ਆਪਣੇ ਲੋਕਾਂ ਨੂੰ ਸਾਰੇ ਮਿਲ ਕੇ ਜਾਗਰੂਕ ਕਰ ਰਹੇ ਹਾਂ ਕਿ ਇਸ ਪਾਰਟੀ ਤੋਂ ਦੂਰੀ ਬਣਾਓ, ਹੋਰ ਜਿਹੜੀ ਵੀ ਤੁਹਾਨੂੰ ਚੰਗੀ ਪਾਰਟੀ ਲੱਗਦੀ ਆ ਉਹਨੂੰ ਵੋਟਾਂ ਪਾਓ ਤੇ ਅੱਗੇ ਲੈ ਕੇ ਆਓ। ਇਸ ਕਰਕੇ ਇਹ ਦੁਸ਼ਮਣ ਦੇਸ਼ ਦੀ ਪਾਰਟੀ ਆ ਤੇ ਇਸ ਪਾਰਟੀ ਨੂੰ ਸੱਤਾ ਤੋਂ ਬਹੁਤ ਜ਼ਰੂਰੀ ਹੈ ਕਿ ਚੋਣਾਂ ਦੇ ਵਿੱਚ ਆਪਣੇ ਮਤ ਦਾ ਦਾਨ ਜਿਹੜਾ ਆ ਸੂਝ-ਬੂਝ ਨਾਲ ਕਰਕੇ ਤੇ ਇਹਨਾਂ ਦਾ ਪ੍ਰੋਪਰ ਬਾਈਕਾਟ ਕਰੋ। ਜਿਹੜਾ ਵੀ ਲੀਡਰ ਇਹਨਾਂ ਦਾ ਕੋਈ ਤੁਹਾਡੇ ਕੋਲ ਆਉਂਦਾ ਆ, ਉਹਨੂੰ ਪਹਿਲਾਂ ਪਿਆਰ ਦੇ ਨਾਲ ਸਮਝਾਓ, ਜੇ ਨਹੀਂ ਤਾਂ ਉਹਦਾ ਸਮਾਜਿਕ ਬਾਈਕਾਟ ਕਰੋ। ਇਹ ਲੋਕ ਸਾਡੇ ਸਮਾਜ ਦੇ ਵੀ ਦੁਸ਼ਮਣ ਨੇ। ਜਿਹੜੇ ਇਹਨਾਂ ਦੇ ਲੀਡਰ ਇਹਨਾਂ ਤੋਂ ਪਿੱਛੇ ਨਹੀਂ ਹੁੰਦੇ। ਇਹ ਸੱਤਾ ਦੇ ਇਹ ਸੱਤਾ ਦੇ ਸਮਝ ਲਓ ਕਿ ਇਹ ਲੋਕ ਪੁਜਾਰੀ ਨੇ, ਇਹਨਾਂ ਨੂੰ ਸੱਤਾ ਚਾਹੀਦੀ ਆ। ਇਹਨਾਂ ਨੂੰ ਸਾਡੇ ਲੋਕਾਂ ਦੇ ਨਾਲ ਕੋਈ ਪਿਆਰ ਨਹੀਂ, ਕੋਈ ਮੁਹੱਬਤ ਨਹੀਂ। ਇੰਨੀਆਂ ਬੇਨਤੀਆਂ ਦੇ ਨਾਲ ਮੈਂ
ਹਾਲੇ ਤੱਕ ਹਲਕਾ ਡੇਰਾ ਬਾਬਾ ਨਾਨਕ ਦੇ ਕਿਸੇ ਵੀ ਬੀਜੇਪੀ ਦੇ ਨੁਮਾਇੰਦੇ ਨੇ ਵਿਜ਼ਿਟ ਨਹੀਂ ਕੀਤੀ। ਜੇ ਮੰਨ ਲਓ ਇੱਥੇ ਆਉਂਗੇ, ਤੁਸੀਂ ਉਹਨਾਂ ਦਾ ਵਿਰੋਧ ਕਰੋਗੇ?
ਬਿਲਕੁਲ, ਅਜੇ ਤੱਕ ਇੱਥੇ।
ਹਲਕੇ ਦੇ ਵਿੱਚ ਬੀਜੇਪੀ ਦਾ ਕੋਈ ਵੀ ਨੁਮਾਇੰਦਾ ਨਹੀਂ ਆਇਆ ਡੇਰਾ ਬਾਬਾ ਨਾਨਕ ਦੇ ਵਿੱਚ, ਪਰ ਜਦੋਂ ਆਏਗਾ ਉਹਦਾ ਘਿਰਾਓ ਕੀਤਾ ਜਾਏਗਾ, ਉਹਨੂੰ ਬਿਲਕੁਲ ਕਾਲੀਆਂ ਝੰਡੀਆਂ ਦੇ ਨਾਲ ਇੱਥੋਂ ਵਾਪਸ ਕੀਤਾ ਜਾਊਗਾ। ਇੱਥੇ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਉਹ ਲੋਕ ਇਹਨਾਂ ਲੋਕਾਂ ਕੋਲੋਂ ਆ ਕੇ ਤੇ ਆਪਣੀਆਂ ਵੋਟਾਂ ਮੰਗ ਸਕਣ, ਉਹਨਾਂ ਦਾ ਬਿਲਕੁਲ ਬਾਈਕਾਟ ਕੀਤਾ ਜਾਏਗਾ।
ਅਸੀਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਆ ਰਹੀ ਇਲੈਕਸ਼ਨ ਇਹਦੇ ਸਬੰਧ ਵਿੱਚ ਜੋ ਹੋਏ ਧੱਕੇ ਪਿੱਛੇ ਬੀਜੇਪੀ ਸਰਕਾਰ, ਮੋਦੀ ਦੀ ਸਰਕਾਰ ਨੇ ਕੋਈ ਵਰਗ ਨਹੀਂ ਛੱਡਿਆ ਜਿਹਦੇ ਨਾਲ ਕੋਈ ਧੱਕੇ ਨਹੀਂ ਕੀਤੇ। ਉਹ ਮੈਂ ਦੋ ਚਾਰ ਤੁਹਾਨੂੰ ਵੈਸੇ ਯਾਦ ਕਰਾ ਦਿੰਦਾ, ਜਿਵੇਂ ਕਿ ਮਨੀਪੁਰ ਦੇ ਵਿੱਚ ਕ੍ਰਿਸਚਨ ਧੀਆਂ ਭੈਣਾਂ ਨਾਲ ਜ਼ਬਰ ਜਨਾਹ ਹੋਏ, ਗੋਧਰਾ ਕਾਂਡ ਹੋਇਆ, ਗੁਜਰਾਤ ਦੇ ਵਿੱਚ ਪਾਸਟਰ ਅਤੇ ਪਾਸਟਰਾਂ ਦੇ ਬੱਚੇ ਜਿੰਦੇ ਸਾੜ ਦਿੱਤੇ ਗਏ। ਸੋ ਜਿਵੇਂ ਕਿ ਪਿਛਲੇ ਅੰਦੋਲਨ ਦੇ ਵਿੱਚ ਤਕਰੀਬਨ ਸਾਢੇ ਸੱਤ ਸੌ ਕਿਸਾਨ, ਮਜ਼ਦੂਰ ਅਤੇ ਛੋਟਾ ਵਪਾਰੀ ਦੁਕਾਨਦਾਰ ਸ਼ਹੀਦ ਕੀਤਾ ਗਿਆ, ਅਜੇ ਤੱਕ ਉਹਦਾ ਨਿਆਂ ਕੋਈ ਨਹੀਂ। ਸੋ ਅਸੀਂ ਪੰਜਾਬ ਸਾਰੇ ਪੰਜਾਬੀਆਂ ਨੂੰ ਅਪੀਲ ਕਰਨ ਤੁਰੇ ਹਾਂ ਕਿ ਆਪਾਂ ਇਹ ਬੀਜੇਪੀ ਦੀ ਸਰਕਾਰ ਦਾ ਵਿਰੋਧ ਕਰਦੇ ਹਾਂ ਸ਼ਾਂਤਮਈ ਤਰੀਕੇ ਨਾਲ। ਸੋ ਪਿੰਡਾਂ ਪਿੰਡਾਂ ਵਿੱਚ ਜਾ ਕੇ, ਸ਼ਹਿਰਾਂ ਸ਼ਹਿਰਾਂ ਵਿੱਚ ਜਾ ਕੇ ਅਸੀਂ ਇਹ ਪ੍ਰਚਾਰ ਕਰਾਂਗੇ ਕਿ ਬੀਜੇਪੀ ਦਾ ਜੇ ਕੋਈ ਭੁੱਲ ਚੁੱਕ ਕੇ ਨੁਮਾਇੰਦਾ ਖੜਾ ਹੁੰਦਾ, ਉਹਦਾ ਸਮਾਜਿਕ ਬਾਈਕਾਟ ਕੀਤਾ ਜਾਏ। ਸਾਨੂੰ ਮੌਕਾ ਮਿਲਿਆ ਹੈ ਜ਼ਬਰ ਦਾ ਜਵਾਬ ਜਿਹੜਾ ਉਹ ਸਬਰ ਦੇ ਨਾਲ ਦੇਣ ਵਾਸਤੇ। ਪਹਿਲੀ ਤਰੀਕ ਨੂੰ ਆਪਾਂ ਸਬਰ ਵਰਤ ਕੇ ਉਹਦਾ ਜਵਾਬ ਦੇਣਾ ਹੈ। ਇਸ ਕਰਕੇ ਆਪਾਂ ਇਹ ਕਾਫਲਾ ਲੈ ਕੇ ਤੁਰੇ ਹਾਂ, ਕਿਉਂਕਿ ਸਾਡੇ ਪੰਜਾਬੀ ਦੀ ਆਦਤ ਹੈ ਕਿ ਬੜੀ ਛੇਤੀ ਭੁੱਲ ਜਾਂਦੇ ਹਨ। ਇਸ ਕਰਕੇ ਅਸੀਂ ਭੁੱਲਣਾ ਨਹੀਂ ਚਾਹੁੰਦੇ, ਨਾ ਭੁੱਲਣ ਵਾਲਾ ਕੋਈ ਇਹਨਾਂ ਨੇ ਕੰਮ ਕੀਤਾ। ਅਸੀਂ ਅਰਦਾਸ ਬੇਨਤੀ ਵੀ ਕਰਦੇ ਹਾਂ ਤੇ ਲੋਕਾਂ ਅੱਗੇ ਅਪੀਲ ਵੀ ਕਰਦੇ ਹਾਂ ਕਿ ਮੋਦੀ ਸਰਕਾਰ ਜਿਹੜੀ ਆ ਉਹ ਬਿਲਕੁਲ ਨਹੀਂ ਸੈਂਟਰ ਦੇ ਵਿੱਚ ਆਉਣੀ ਚਾਹੀਦੀ। ਬਾਕੀ ਕੋਈ ਵੀ ਭਾਵੇਂ ਆ ਜੇ, ਸਾਨੂੰ ਕਿਸੇ ਹੋਰ ਸਰਕਾਰ ਦੇ ਨਾਲ ਕੋਈ ਗਿਲਾ ਨਹੀਂ, ਜੋ ਵੀ ਗਿਲਾ ਬੀਜੇਪੀ ਸਰਕਾਰ ਦੇ ਨਾਲ ਗਿਲਾ। ਆਪਾਂ ਇਹ ਪ੍ਰਚਾਰ ਕਰਾਂਗੇ ਕਿ ਜਿਹੜਾ ਵੀ ਕੋਈ ਪਿੰਡ ਵਿੱਚ, ਸ਼ਹਿਰ ਦੇ ਵਿੱਚ ਬੂਥ ਲਾਵੇਗਾ, ਉਹਦਾ ਬਾਈਕ ਸਮਾਜਿਕ ਬਾਈਕਾਟ ਕੀਤਾ ਜਾਵੇ।
खबरों में बस इतना ही, फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।